ਬਾਅਦ ਮੈਂ ਗੁਜ਼ਾਰਿਸ਼ ਕਰਦਾ ਹਾਂ ਸਰਦਾਰ ਗਿਆਨ ਸਿੰਘ ਬਿਲਗਾ ਜੀ ਹੋਰਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ ਤੇ ਹਾਜ਼ਰੀਨ, ਮੈਂ ਕੋਈ ਲੈਕਚਰ ਕਰਨ ਲਈ ਨਹੀਂ ਖੜਾ ਹੋਇਆ। ਭਰਪੂਰ ਸੋਹਣਾ ਨੇ ਬੇਕਰਸਫੀਲਡ 'ਚ ਜਿਹੜਾ ਇਹ ਮੰਚ ਆਪਣਾ ਪ੍ਰੋਗਰਾਮ ਜਾਂ ਕਰਨ ਜਾ ਰਿਹਾ, ਉਹਦੀ ਜਾਣਕਾਰੀ ਦਿੱਤੀ। ਜਿੱਥੇ ਵੀ ਆਪਾਂ Punjabi ਬੈਠੇ ਹਾਂ, ਉੱਥੇ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੀ ਬੋਲੀ ਨੂੰ ਬਚਾਉਣ ਲਈ ਯਤਨ ਕਰਦੇ ਹਾਂ। ਮੈਂ ਇੰਡੋ ਅਮਰੀਕਨ ਕਲਚਰਲ ਆਰਗੇਨਾਈਜੇਸ਼ਨ ਵੱਲੋਂ ਇਸ ਮੰਚ ਨੂੰ ਪੂਰਨ ਸਹਿਯੋਗ ਦੇਣ ਦਾ ਵਾਅਦਾ ਕਰਨ ਲਈ ਖੜਾ ਹੋਇਆ। ਇੰਡੋ ਅਮਰੀਕਨ ਕਲਚਰਲ ਆਰਗੇਨਾਈਜੇਸ਼ਨ ਅੱਜ ਤੋਂ 10 ਸਾਲ ਪਹਿਲਾਂ ਉਸ ਨੇ ਗਦਰੀ ਬਾਬਿਆਂ ਦੇ ਮੇਲੇ ਕਰਾਉਣ ਦਾ ਪ੍ਰਣ ਲਿਆ ਸੈਕਰਾਮੈਂਟੋ ਵਿੱਚ। ਅਕਤੂਬਰ ਦੇ ਪਹਿਲੇ ਹਫ਼ਤੇ ਉਹਨਾਂ ਸੂਰਮਿਆਂ ਜਿਨ੍ਹਾਂ ਨੇ ਇੱਥੋਂ ਜਾ ਕੇ ਸਾਰੀਆਂ ਜਾਇਦਾਦਾਂ ਛੱਡ ਕੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦਾ ਬੀੜਾ ਚੁੱਕਿਆ, ਤੇ ਉਹ ਚੋਂ ਬਹੁਤ ਸਾਰੇ ਯੋਧੇ ਜਿਹੜੇ ਫਾਂਸੀ ਲੱਗ ਗਏ, ਕਰਤਾਰ ਸਿੰਘ ਸਰਾਭਾ ਉਹਨਾਂ ਚੋਂ ਇੱਕ ਸੀ। ਉਸ ਮੇਲੇ 'ਚ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਸਾਰੇ ਗਾਇਕਾਂ ਨੂੰ ਵੀ ਆਓ, ਉਹ ਸੱਭਿਆਚਾਰ, ਉਹ ਲਚਕ ਸੱਭਿਆਚਾਰ ਨੂੰ ਤਿਲਾਂਜਲੀ ਦਈਏ, ਉਹਨਾਂ ਗੀਤਾਂ ਨੂੰ ਆਪਣੇ ਇਹਨਾਂ ਇਕੱਠਾਂ ਵਿੱਚ ਨਾ ਆਉਣ ਦਈਏ। ਉੱਥੇ ਅਸੀਂ ਨਿੱਗਰ ਤੇ ਸਿਹਤਮੰਦ ਜਿਹੜਾ ਸਾਡਾ ਸੱਭਿਆਚਾਰ ਹੈ ਉਸ ਨੂੰ ਪੇਸ਼ ਕਰਨ ਦਾ ਯਤਨ ਕਰਦੇ ਹਾਂ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਅਕਤੂਬਰ ਦੇ ਪਹਿਲੇ ਹਫ਼ਤੇ ਜਦ ਅਸੀਂ ਸੁਨੇਹਾ ਭੇਜੀਏ, ਉਹ ਗੀਤ, ਉਹ ਸੰਗੀਤ ਲੋਕਾਂ ਨੂੰ ਪਰੋਸੀਏ ਜਿਹਦੇ ਨਾਲ ਸਾਡੀ Punjabi ਸੱਭਿਆਚਾਰ ਦੀ ਚੰਗੀ ਦਿੱਖ ਬਣੇ। ਸਿਰਫ ਮੈਂ ਇੰਨੀ ਗੱਲ ਕਹਿਣ ਲਈ ਖੜਾ ਹੋਇਆ। ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਆ। ਇੱਕ ਲੇਖ ਹੈ, ਪਿਛਲੇ ਸਮੇਂ 'ਚ ਯੂਨੈਸਕੋ ਨੇ ਤੇ BBC ਨੇ ਕਿਹਾ ਸੀ ਕਿ ਬਹੁਤ ਸਾਰੀਆਂ ਬੋਲੀਆਂ ਜਿਹੜੀਆਂ ਮਰ ਰਹੀਆਂ, Punjabi 'ਚ ਉਹਦਾ 50ਵਾਂ ਸਥਾਨ ਹੈ। ਉਹਦੇ ਤੇ ਮੇਰਾ ਇੱਕ ਰਿਸਰਚ ਪੇਪਰ ਸੀ। ਸਾਡੇ ਦੋਹਾਂ ਪੰਜਾਬ ਦੇ ਸਾਹਿਤਕਾਰ ਜਿਹੜੇ ਆ ਜਾਂ ਵਿਦੇਸ਼ 'ਚ ਬੈਠੇ ਸਾਹਿਤਕਾਰ ਜਿਹੜੇ ਆ, ਉਹ Punjabi ਨੂੰ ਮਰਨ ਨਹੀਂ ਦੇਣਗੇ। ਸਾਡਾ ਇਹ ਮੱਤ ਆ, ਇਸ ਮੱਤ ਨੂੰ ਨਕਾਰੀਏ ਵੀ ਭਾਸ਼ਾਵਾਂ ਜਿਹੜੀਆਂ ਕਦੇ ਮਰ ਜਾਂਦੀਆਂ ਹੁੰਦੀਆਂ। ਤੁਸੀਂ ਜਿਹੜਾ ਇਹ ਯਤਨ ਕੀਤਾ ਆਪਣੀ ਆਰਗੇਨਾਈਜੇਸ਼ਨ ਵੱਲੋਂ, ਮੈਂ ਇਸ ਦੀ ਸ਼ਲਾਘਾ ਕਰਦਾ। ਪਾਕਿਸਤਾਨ 'ਚ Punjabi ਜਿਹੜੀ ਆ ਉਹ ਜੀਂਦੀ ਆ।
ਉੱਥੇ ਸ਼ੀਦੇ ਸ਼ਾਹ ਐਜੂਕੇਸ਼ਨ ਮਿਨਿਸਟਰ ਹੋਇਆ, ਉਹਨੇ ਕਿਹਾ ਸੀ ਵੀ ਅਸੀਂ Punjabi ਨੂੰ ਸਰਕਾਰੀ ਭਾਸ਼ਾ ਇਸ ਲਈ ਨਹੀਂ ਬਣਾਉਂਦੇ ਵੀ ਇਹ ਗਵਾਰਾਂ ਦੀ ਬੋਲੀ ਆ। ਤੇ ਉੱਥੇ ਜਿਹੜਾ ਸ਼ਾਇਰ ਨੇ ਉਹਨੂੰ ਆਪਣੀ ਕਵਿਤਾ 'ਚ ਜਵਾਬ ਦਿੱਤਾ, ਉਹ ਪੰਜ ਲਾਈਨਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣੀ ਆ। ਤੇ ਉਸ ਨੇ ਉਹਨੂੰ ਜਿਹੜੀ Punjabi ਸਭਿਅਕ ਗਾਲ ਦਿੱਤੀ ਆ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਉਹਨੇ ਬਿਆਨ ਦਿੱਤਾ ਇਹ, ਤਾਂ ਉਸ ਵੇਲੇ ਬਾਬਾ ਨਜ਼ਮੀ ਨੇ ਉਹਨੂੰ ਕਵਿਤਾ ਵਿੱਚ ਜਵਾਬ ਦਿੱਤਾ। ਉਹਨੇ ਕਿਹਾ, ਆਪਣੇ ਮੂੰਹ ਨੂੰ ਡੱਕਾ ਲਾ ਓਏ ਸ਼ੀਦੇ ਸ਼ਾਹ। ਸ਼ੀਦੇ ਸ਼ਾਹ ਐਜੂਕੇਸ਼ਨ ਮਿਨਿਸਟਰ ਸੀ ਉਸ ਵੇਲੇ। ਆਪਣੇ ਮੂੰਹ ਨੂੰ ਡੱਕਾ ਲਾ ਓਏ ਸ਼ੀਦੇ ਸ਼ਾਹ, ਇੰਜ ਨਾ ਆਪਣਾ ਕੱਦ ਵਧਾ ਓਏ ਸ਼ੀਦੇ ਸ਼ਾਹ। ਨਿੰਦਿਆ ਮੇਰੀ ਮਾਂ ਬੋਲੀ ਦੀ ਕਰਕੇ ਤੂੰ ਦਿੱਤੀ ਆਪਣੀ ਜ਼ਾਤ ਵਿਖਾ ਓਏ ਸ਼ੀਦੇ ਸ਼ਾਹ। ਸੱਚਲ ਵਾਰਸ ਫਰੀਦ ਭਟਾਈ ਇੱਕੋ ਜਿਹੇ, ਗੰਦੀਆਂ ਅੱਖਾਂ ਸਾਫ਼ ਕਰਾ ਓਏ ਸ਼ੀਦੇ ਸ਼ਾਹ। ਮੇਰਾ ਵਿਰਸਾ ਝੱਲਿਆ ਵਾਣ ਸਮੁੰਦਰ ਦੇ, ਆਪਣੇ ਵਿਹੜੇ ਝਾਤੀ ਪਾ ਓਏ ਸ਼ੀਦੇ ਸ਼ਾਹ। ਲੂਸੇ ਤੇਰਾ ਜੁੱਸਾ ਤੇਰੀ ਜੀਭ ਸੜੇ, ਹੋਵੇ ਤੇਰਾ ਮੁੱਕ ਮੁਕਾ ਓਏ ਸ਼ੀਦੇ ਸ਼ਾਹ। ਹੇਠ ਸਦਾ ਨਹੀਂ ਰਹਿਣਾ ਮੰਜਾ ਚੌਧਰ ਦਾ, ਹੇਠ ਸਦਾ ਨਹੀਂ ਰਹਿਣਾ ਮੰਜਾ ਚੌਧਰ ਦਾ, ਰੱਜਵੀਂ ਲੱਭੀ ਜਰ ਕੇ ਖਾ ਓਏ ਸ਼ੀਦੇ ਸ਼ਾਹ। ਇਹ ਉਸ ਨੂੰ Punjabi ਭਾਸ਼ਾ ਤੋਂ ਉਹਨੇ ਸਿੱਧੀ Punjabi ਭਾਸ਼ਾ 'ਚ ਜਵਾਬ ਦਿੱਤਾ ਸੀ। ਤੇ ਸਾਡੀ ਵੀ ਪਹਿਲੀ ਤੋਂ ਅੰਗਰੇਜ਼ੀ ਪੜ੍ਹਾਉਣ ਦੀ ਗੱਲ ਚੱਲ ਪਈ ਸੀ। ਉਹਦੇ ਲਈ ਹਰਭਜਨ ਹੁੰਦਲ ਨੇ ਇੱਕ ਸਟਾਇਰ ਕੀਤਾ ਸੀ। ਉਹ ਸਟਾਇਰ ਜਿਹੜਾ ਉਹਨੇ ਕਿਹਾ ਸੀ, ਤੋਤਾ ਸਿੰਘ ਉਸ ਵੇਲੇ ਐਜੂਕੇਸ਼ਨ ਮਿਨਿਸਟਰ ਸੀ, ਉਹਨੇ ਪਹਿਲੀ ਤੋਂ ਅੰਗਰੇਜ਼ੀ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਸਾਡਾ ਸੱਭਿਆਚਾਰ ਇਹ ਸਪਸ਼ਟ ਆ, ਅੱਜ ਤੱਕ ਭਾਸ਼ਾ ਵਿਗਿਆਨੀਆਂ ਨੇ ਸਪਸ਼ਟ ਤੌਰ ਤੇ ਕਿਹਾ ਵੀ ਜਿੰਨਾ ਚਿਰ ਮਾਤ ਭਾਸ਼ਾ 'ਚ ਜਿੰਨਾ ਚਿਰ ਕੋਈ ਕਿਸੇ ਨੂੰ ਵਿੱਦਿਆ ਨਹੀਂ ਦਿੰਦਾ, ਓਨਾ ਚਿਰ ਉਹਦਾ ਗਿਆਨ ਜਿਹੜਾ ਆ ਉਹ ਅਧੂਰਾ ਰਹਿ ਜਾਂਦਾ ਤੇ ਨਾ ਹੀ ਪੂਰਾ ਗਿਆਨ ਹਾਸਲ ਕਰ ਸਕਦਾ। ਉਹਦਾ ਉਹਨੇ ਹਰਭਜਨ ਸਿੰਘ ਹੁੰਦਲ ਨੇ ਵਿਅੰਗ ਕੱਸਿਆ ਸੀ। ਤੋਤਾ ਸਿੰਘ ਨੇ ਆਖਿਆ, ਸੁਣੋ ਸਿੰਘੋ, ਹੁਣ ਨਾ ਬਿਨਾਂ ਅੰਗਰੇਜ਼ੀ ਦੇ ਸਰੇਗਾ ਜੀ, ਭੁੱਲ ਜਾਓ Punjabi ਦੀ ਗੱਲ ਕਰਨੀ, ਪੜ੍ਹੇ ਗੁਰਮੁਖੀ ਜੋ ਭੁੱਖਾ ਮਰੇਗਾ ਜੀ। ਸਟਾਇਰ ਹੈ। ਬੜੇ ਸਾਲ ਸਾਨੂੰ ਨਹੀਂ ਅਕਲ ਆਈ, ਅੱਗੋਂ ਪੰਥ ਨਾ ਗਲਤੀਆਂ ਕਰੇਗਾ ਜੀ। ਪੈਣ ਪੈਣਗੇ ਵਿੱਚ ਅੰਗਰੇਜ਼ੀਆਂ ਦੇ, ਅਗਲੇ ਸਾਲ ਬੁੱਢਾ ਜਿਹੜਾ ਮਰੇਗਾ ਜੀ। ਸਾਨੂੰ ਪਤਾ ਹੈ ਰਹੇ ਉਸਤਾਦ ਜਿਹੜੇ, ਅਗਲੇ ਸਾਲ ਜੋ ਚੰਦ ਜੋ ਚੜ੍ਹਨਗੇ ਜੀ। ਬੱਚੇ ਪਿੰਡਾਂ ਦੇ ਬਣਨ ਅੰਗਰੇਜ਼ ਲੱਗੇ, ਬਿਨਾਂ ਟੀਚਰਾਂ ਦੇ ਇੰਗਲਿਸ਼ ਪੜ੍ਹਨਗੇ ਜੀ। ਭੱਜ ਜਾਣਗੇ ਕੁੱਟ ਤੋਂ ਡਰਦਿਆਂ ਕਈ, ਜਾ ਕੇ ਗੁਰਦੁਆਰੇ ਲਾਗੇ ਖੜਨਗੇ ਜੀ। ਸ਼ਾਹ ਮੁਹੰਮਦਾ ਰੋਣਗੇ ਵੇਖ ਮਾਪੇ ਜਦੋਂ ਬਾਲ ਵਿਹਲੇ, ਜਦੋਂ ਬਾਲ ਵਿਹਲੇ ਬੈਠੇ ਲੜਨਗੇ ਜੀ। ਉਸ ਨੂੰ ਹਰਭਜਨ ਸਿੰਘ ਹੁੰਦਲ ਨੇ ਐਜੂਕੇਸ਼ਨ ਮਿਨਿਸਟਰ ਨੂੰ ਜਵਾਬ ਦਿੱਤਾ ਸੀ ਵੀ punjabi ਜਿਹੜੀ ਆ, ਇਸ ਨੂੰ ਜਿਹੜਾ ਤੂੰ ਪਹਿਲੀ ਤੋਂ ਅੰਗਰੇਜ਼ੀ ਨੂੰ ਲਾਗੂ ਕਰਨ ਲੱਗਾ, ਇਹ ਧਰੋਹ ਕਰਨ ਲੱਗਾ ਇਸ ਨਾਲ। ਤੁਸੀਂ geetkar ਮੰਚ ਵਾਲਿਓ, ਜਿਹੜੀ ਸਾਡੀ ਆਰਗੇਨਾਈਜੇਸ਼ਨ ਆ, ਫੇਰ ਖੁੱਲ੍ਹਾ ਸੱਦਾ ਦਿੰਦਾ, ਹੱਥ ਵਧਾਈਏ ਤੇ ਫੇਰ ਜਿੱਥੇ ਅਸੀਂ ਉਹਨਾਂ ਗਦਰੀ ਸੂਰਮਿਆਂ ਨੂੰ ਯਾਦ ਕਰਦੇ ਹਾਂ, ਤੁਹਾਡੇ ਗੀਤ ਸੰਗੀਤ ਜਿਹੜੇ ਸੂਰਮਿਆਂ ਦੀ ਵਾਰਾਂ ਗਾਉਣਗੇ, ਫਿਰ ਇੱਥੇ ਰੰਗ ਬੰਨ੍ਹੀਏ ਪੰਜਾਬ ਵਾਲਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ।
ਮਿਹਰਬਾਨੀ ਬਿਲਗਾ ਸਾਹਿਬ, ਤੁਸੀਂ ਆਪਦੇ ਬਹੁਤ ਵੱਡਮੁੱਲੇ ਸ਼ਬਦਾਂ ਦੇ ਨਾਲ। ਹਾਂਜੀ, ਇਸ ਤੋਂ ਬਾਅਦ ਮੈਂ ਜਿਨ੍ਹਾਂ ਨੂੰ ਪੇਸ਼ ਕਰਨ ਜਾ ਰਿਹਾ ਉਹ ਸਾਡੇ California ਦਾ ਸੰਗੀਤ ਗਰੁੱਪ ਆਫ California, ਜਿਹੜਾ ਅੱਜ ਨਹੀਂ 1985 ਦੇ ਵਿੱਚੋਂ ਤੋਂ ਲੈ ਕੇ California ਦੇ ਵਿੱਚ ਸੇਵਾ ਕਰਦੇ ਆ ਰਹੇ ਨੇ ਤੇ California ਦਾ ਕੀ USA ਦਾ ਹੀ punjabi ਦਾ ਇਹ ਸਭ ਤੋਂ ਪਹਿਲਾ ਸੰਗੀਤ ਗਰੁੱਪ ਆ। ਹਾਂਜੀ, ਮੈਂ ਗੁਜ਼ਾਰਿਸ਼ ਕਰਦਾ ਸਰਦਾਰ ਤਰਲੋਕ ਸਿੰਘ ਐਂਡ ਸਰਦਾਰ ਅਨੂਪ ਸਿੰਘ ਚੀਮਾ ਜੀ ਹੁਣਾਂ ਨੂੰ।
Punjabi ਮੰਚ ਦੇ ਮੈਂਬਰਸ ਤੇ ਨਾਨ ਮੈਂਬਰਸ ਸਾਰਿਆਂ ਨੂੰ ਅੱਜ ਜੀ ਆਇਆਂ ਜੀ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਵੀਰ ਜੀ ਨੇ ਦੱਸਿਆ, ਸਾਨੂੰ ਬੜਾ ਮਾਣ ਮਹਿਸੂਸ ਆ ਕਿ 1984 ਨੀਲਾ ਤਾਰਾ, ਉਹ ਤੋਂ ਬਾਅਦ ਦਿਲ ਨੂੰ ਜਦੋਂ ਸੱਟ ਲੱਗੀ ਤੇ ਅਸੀਂ ਇੱਕ ਕੈਸਟ ਕੀਤੀ ਸੀ ਜਿਹਦਾ ਨਾਂ ਸੀਗਾ ਦਿੱਲੀਏ ਅਨੰਦਪੁਰ ਵਾਲਿਆਂ ਦੇ ਸਿਰ ਜਿੰਨੇ ਮਰਜ਼ੀ ਲਾਹ। ਬਹੁਤ ਤੁਸੀਂ ਸੁਣਿਆ ਹੋਣਾ। ਫੇਰ ਇੱਕ ਆ ਪਿੱਛੇ ਜੇ ਆਓ ਨੱਚੀਏ ਵੀਰ ਵਿਆਹ ਘਰ ਆਇਆ, ਹਰ ਇੱਕ ਵਿਆਹ ਤੇ ਤੁਹਾਨੂੰ ਸੁਣਨ ਨੂੰ ਮਿਲਦਾ, ਅਜੇ ਤੱਕ 16 ਸਾਲ ਹੋ ਗਏ, ਬੜਾ ਮਕਬੂਲ ਹੋਇਆ ਗਾਣਾ। ਤੇ ਮੈਂ ਤੇ ਮੇਰਾ ਵੀਰ ਤਰਲੋਕ ਸਿੰਘ ਤੇ ਮੇਰੇ ਵੀਰ ਅਮਰਜੀਤ ਸਿੰਘ ਆਏ ਨਹੀਂ ਆ, ਤੇ ਸਾਨੂੰ ਬਹੁਤ ਮਾਣ ਆ ਕਿ ਜਦੋਂ ਅਸੀਂ ਉਹ ਸਟਾਰਟ ਕੀਤਾ ਸੀਗਾ ਉਦੋਂ ਨਿਆਣਿਆਂ ਦੀ ਕਾਰਾਂ ਦੇ ਵਿੱਚ ਸਾਨੂੰ ਅੰਗਰੇਜ਼ੀ ਗਾਣੇ ਸੁਣਦੇ ਹੁੰਦੇ ਸੀ। ਉਸ ਤੋਂ ਬਾਅਦ 'ਚ ਇਹ ਟ੍ਰੈਂਡ ਚਾਲੂ ਹੋਇਆ ਤੇ ਅਸੀਂ ਆਸ ਕਰਦੇ ਹਾਂ ਕਿ ਸਾਡਾ punjabi ਮੰਚ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ ਤੇ ਵਾਹਿਗੁਰੂ ਕਿਰਪਾ ਕਰੇ। ਲਓ, ਸਭ ਤੋਂ ਪਹਿਲਾਂ ਪੋਹ ਦਾ ਮਹੀਨਾ ਚੱਲ ਰਿਹਾ ਜੀ। ਮੇਰੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ, ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਸ਼ਹੀਦਾਂ ਦੇ ਤੌਰ ਤੇ ਇੱਕ ਗਾਣਾ ਅਸੀਂ ਆਜ਼ਾਦ ਜਲੰਧਰੀ ਜੀ ਦਾ ਤਿਆਰ ਕੀਤਾ। ਪਹਿਲੋਂ ਉਹ ਪੇਸ਼ ਕਰਾਂਗੇ, ਫਿਰ ਜਿੱਦਾਂ ਵੀ ਸਮਾਂ ਦੇਖੋ। ਜੋ ਦੇਸ਼ ਲਈ ਮਿਟ ਗਏ ਨੇ, ਜੋ ਕੌਮ ਲਈ ਮਿਟ ਗਏ ਨੇ, ਜੋ ਧਰਮ ਲਈ ਮਿਟ ਗਏ ਨੇ, ਗੁੰਮਨਾਮ ਸ਼ਹੀਦਾਂ ਨੂੰ ਲੱਖ ਵਾਰ ਮੈਂ ਕਰਦਾ ਹਾਂ ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ।
ਪ੍ਰਣਾਮ, ਪ੍ਰਣਾਮ ਸ਼ਹੀਦਾਂ ਨੂੰ। ਇੱਕ ਰੱਬੀ ਹੁਕਮ ਲੈ ਕੇ ਦੁਨੀਆ ਤੇ ਆਉਂਦੇ ਨੇ, ਕਦੇ ਚੱਕਦੇ ਨੇ ਤਲਵਾਰਾਂ, ਕਦੇ ਸੀਸ ਕਟਾਉਂਦੇ ਨੇ, ਕਦੇ ਚੱਕਦੇ ਨੇ ਤਲਵਾਰਾਂ, ਕਦੇ ਸੀਸ ਕਟਾਉਂਦੇ ਨੇ। ਆਉਂਦਾ ਏ ਧੁਰੋਂ ਰੱਬ ਦਾ, ਆਉਂਦਾ ਏ ਧੁਰੋਂ ਰੱਬ ਦਾ ਪੈਗਾਮ ਸ਼ਹੀਦਾਂ ਨੂੰ। ਲੱਖ ਵਾਰ ਮੈਂ ਕਰਦਾ ਹਾਂ ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ, ਪ੍ਰਣਾਮ, ਪ੍ਰਣਾਮ ਸ਼ਹੀਦਾਂ ਨੂੰ।
ਸ਼ਹੀਦਾਂ ਦਾ ਬੜਾ, ਸ਼ਹੀਦਾਂ ਦਾ ਬੜਾ ਕੌਮ ਤੇ ਪਰਉਪਕਾਰ ਹੁੰਦਾ। ਇਹਨਾਂ ਦੀਆਂ ਬਰਕਤਾਂ ਨਾਲ ਕੌਮ ਦਾ ਉਧਾਰ ਹੁੰਦਾ। ਇਹ ਬੁਨਿਆਦਾਂ ਚ ਪਾਉਂਦੇ ਨੇ ਜਿਗਰ ਦੀ ਢਾਲ ਕੇ ਚਰਬੀ, ਉਸ ਉੱਤੇ ਸਿੱਖੀ ਦਾ ਮਹਿਲ ਫਿਰ ਤਿਆਰ ਹੁੰਦਾ ਏ।
ਕਈ ਧਰਮ ਦੀ ਰਾਖੀ ਲਈ ਬੇਤਵੀਆਂ ਤੇ ਚੜ੍ਹ ਜਾਂਦੇ, ਕਈ ਦੇਸ਼ ਲਈ ਹੱਸ ਕੇ ਸੂਲੀ ਤੇ ਚੜ੍ਹ ਜਾਂਦੇ, ਕਈ ਦੇਸ਼ ਲਈ ਹੱਸ ਕੇ ਸੂਲੀ ਤੇ ਚੜ੍ਹ ਜਾਂਦੇ। ਪੈਂਦਾ ਮੌਤ ਨਾਲ ਲੜਨਾ, ਪੈਂਦਾ ਮੌਤ ਨਾਲ ਲੜਨਾ ਹਰ ਵਾਰ ਸ਼ਹੀਦਾਂ ਨੂੰ। ਲੱਖ ਵਾਰ ਮੈਂ ਕਰਦਾ ਹਾਂ
ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ, ਪ੍ਰਣਾਮ, ਪ੍ਰਣਾਮ ਸ਼ਹੀਦਾਂ ਨੂੰ। ਪੁੱਤਰਾਂ ਦੀਆਂ ਲਾਸ਼ਾਂ ਤੇ ਕਦੇ ਪੈਰ ਵਧਾਉਂਦੇ ਨੇ, ਕਦੇ ਚੱਲਦੇ ਨੇ ਕੰਡਿਆਂ ਤੇ, ਕਦੇ ਸੱਥਰਾਂ ਤੇ ਸੌਂਦੇ ਨੇ। ਕਦੇ ਚੱਲਦੇ ਨੇ ਕੰਡਿਆਂ ਤੇ, ਕਦੇ ਸੱਥਰਾਂ ਤੇ ਸੌਂਦੇ ਨੇ। ਇੱਕ ਪਲ ਵੀ ਨਹੀਂ ਮਿਲਦਾ, ਇੱਕ ਪਲ ਵੀ ਨਹੀਂ ਮਿਲਦਾ ਆਰਾਮ ਸ਼ਹੀਦਾਂ ਨੂੰ। ਲੱਖ ਵਾਰ ਮੈਂ ਕਰਦਾ ਹਾਂ ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ, ਪ੍ਰਣਾਮ, ਪ੍ਰਣਾਮ ਸ਼ਹੀਦਾਂ ਨੂੰ। ਹਰ ਸਾਲ ਚਿਤਾਵਾਂ ਤੇ ਜੱਗ ਮੇਲੇ ਮਨਾਉਂਦਾ ਏ, ਆਜ਼ਾਦ ਸ਼ਹੀਦਾਂ ਨੂੰ ਰੱਬ ਸੀਸ ਨਵਾਉਂਦਾ ਏ। ਆਜ਼ਾਦ ਸ਼ਹੀਦਾਂ ਨੂੰ ਰੱਬ ਸੀਸ ਨਵਾਉਂਦਾ ਏ। ਮਿਲਦਾ ਏ ਖੂਬਸੂਰਤ, ਓ ਮਿਲਦਾ ਏ ਖੂਬਸੂਰਤ ਅੰਜਾਮ ਸ਼ਹੀਦਾਂ ਨੂੰ। ਲੱਖ ਵਾਰ ਮੈਂ ਕਰਦਾ ਹਾਂ ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ, ਪ੍ਰਣਾਮ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ।